ਤੁਸੀਂ ਦੇਖਿਆ ਹੋਣੇ ਸੜਕਾਂ ਤੇ ਖੜੇ ਪੁਲਿਸ ਵਾਲੇ, ਨਵੀਂ ਵਰਦੀ ਆ ਉਹਨਾਂ ਦੇ। 48% ਮੌਤਾਂ ਘਟ ਗਈਆਂ ਸੜਕਾਂ ਤੇ। ਇਹ ਗੱਲ ਮੈਂ ਨਹੀਂ ਕਹੀ, ਗਡਕਰੀ ਨੇ ਕਹੀ ਹੈ ਰਾਜ ਸਭਾ ਦੇ ਵਿੱਚ ਸਵਾਲ ਦਾ ਜਵਾਬ ਦਿੰਦੇ ਹੋਏ। ਕਹਿੰਦਾ ਪੰਜਾਬ ਤੋਂ ਸਿੱਖ ਲਓ, ਪੰਜਾਬ ਵਾਲਿਆਂ ਨੇ ਸੜਕਾਂ ਤੇ ਮੌਤਾਂ ਘਟਾਤੀਆਂ। ਇਹ ਤਾਂ ਗਰੰਟੀ ਨਹੀਂ ਦਿੱਤੀ ਸੀ ਅਸੀਂ। 10 ਲੱਖ ਰੁਪਏ ਦਾ ਸਿਹਤ ਬੀਮਾ ਆਉਣ ਵਾਲੇ ਦਿਨਾਂ ਦੇ ਰਜਿਸਟ੍ਰੇਸ਼ਨ ਚੱਲ ਰਹੀ ਹੈ, ਆਉਣ ਵਾਲੇ ਦਿਨਾਂ 'ਚ 10 ਲੱਖ ਰੁਪਇਆ ਤੁਹਾਡੇ, ਰੱਬ ਨਾ ਕਰੇ ਕੋਈ ਬਿਮਾਰ ਹੋ ਜੇ, ਸਿੱਧਾ ਜਾਓ, ਆਧਾਰ ਕਾਰਡ ਦਿਖਾਓ, ਹਸਪਤਾਲ 'ਚੋਂ ਇਲਾਜ ਕਰਾਓ, ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਸਰਕਾਰ ਕਰੂਗੀ। 10 ਲੱਖ ਰੁਪਏ ਦਾ ਇੰਨਾ ਕਰਜ਼ਾ ਛੱਡ ਕੇ ਗਏ ਸੀ, ਫੇਰ ਵੀ ਅਸੀਂ ਕਦੇ ਨੈਗੇਟਿਵਿਟੀ ਨਹੀਂ ਆਉਣ ਦਿੱਤੀ। ਇਹ ਤਾਂ ਹਰ ਵਕਤ ਕਹੀ ਜਾਂਦੇ ਸੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ ਕਰੀ ਜਾਂਦੇ। ਇਹਨਾਂ ਨੂੰ ਐ ਸੀ ਤਨਖਾਹਾਂ ਨਹੀਂ ਦਿੱਤੀਆਂ ਜਾਣੀਆਂ। ਅਸੀਂ ਵੀ ਭਾਈ ਕੰਮ ਜਾਣਦੇ ਹਾਂ, ਸਿੱਖ ਗਏ ਹੁਣ ਤਾਂ, ਨਾਲੇ ਤਜਰਬਾ ਤਾਂ ਫਿਰ ਵਿੱਚ ਰਹਿ ਕੇ ਹੀ ਹੁੰਦਾ ਨਾ। ਅਸੀਂ ਵੀ ਕੰਮ ਸਿੱਖ ਗਏ ਹੁਣ ਕਿ ਪੰਜਾਬ ਨੂੰ ਕਿਵੇਂ ਚਲਾਉਣਾ, ਅਫਸਰਾਂ ਨਾਲ ਕਿਵੇਂ ਗੱਲ ਕਰਨੀ ਹੈ, ਅਫਸਰਾਂ ਨੂੰ ਕਿਹੜੇ ਹੁਕਮ ਦੇਣੇ ਨੇ, ਸਭ ਸਿੱਖ ਗਏ। ਹੁਣ ਇਹੀ ਦੁੱਖ ਇਹਨਾਂ ਨੂੰ ਵੀ ਤਾਂ ਸਿੱਖ ਗਏ। ਕਹਤਾ ਵੀ ਜਿਨ੍ਹਾਂ ਨੇ ਪੰਜਾਬ ਦਾ 1 ਰੁਪਈਏ ਦਾ ਵੀ ਨੁਕਸਾਨ ਕੀਤਾ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ 'ਚ ਡੋਬਿਆ, ਜਿਨ੍ਹਾਂ ਨੇ ਪੰਜਾਬ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਸਾਡੀਆਂ ਭੈਣਾਂ ਦੇ, ਸਾਡੀਆਂ ਧੀਆਂ ਦੇ, ਜਿਨ੍ਹਾਂ ਨੇ ਘਰਾਂ ਦੇ ਵਿੱਚ ਚਿੱਟੇ ਰੰਗ ਦੇ ਸੱਥਰ ਵਿਛਾਏ ਐ, ਉਹਨਾਂ ਤੇ ਕੋਈ ਹਮਦਰਦੀ ਨਹੀਂ, ਕੋਈ ਤਰਸ ਨਹੀਂ। ਬਾਕੀ ਕੰਮ ਕੋਰਟਾਂ ਕਰਨਗੀਆਂ, ਅਸੀਂ ਇੱਧਰੋਂ ਪੇਸ਼ ਕਰ ਦਾਂਗੇ, ਆ ਲਓ ਜੀ ਸਾਂਭੋ ਸਮਾਨ ਇਹਨਾਂ ਦਾ। ਇਹ ਚੋਰ ਇੰਨਾ ਵੀ ਤੇਜ਼ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਲੈ ਕੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਲੋਕਾਂ ਦੇ ਨਾਲ ਅਨੇਕਾਂ ਵਾਅਦੇ ਕੀਤੇ, ਜਿਸ ਨੂੰ ਇੱਕ ਇੱਕ ਕਰਕੇ ਪੂਰਾ ਕੀਤਾ ਗਿਆ। ਤੇ ਤਰਨਤਾਰਨ ਦੇ ਵਿੱਚ ਪਹੁੰਚੇ ਸੀਐਮ ਭਗਵੰਤ ਮਾਨ ਦੇ ਵੱਲੋਂ ਦੱਸਿਆ ਗਿਆ ਕਿ ਬਿਨਾਂ ਸਿਫਾਰਸ਼ ਤੋਂ, ਬਿਨਾਂ ਕਿਸੇ ਪੈਸੇ ਦੇ ਲੈਣ ਦੇਣ ਤੋਂ 55,000 ਸਰਕਾਰੀ ਨੌਕਰੀਆਂ ਮੁੰਡੇ ਕੁੜੀਆਂ ਨੂੰ ਦਿੱਤੀਆਂ ਗਈਆਂ ਨੇ, ਜੋ ਕਿ ਹੁਣ ਤੱਕ ਕਿਸੇ ਨੇ ਵੀ ਨਹੀਂ ਕੀਤਾ। ਮੁਹੱਲਾ ਕਲੀਨਿਕ ਖੋਲ੍ਹੇ ਗਏ ਤੇ ਲੋਕਾਂ ਨੂੰ ਮੁਫਤ ਦੇ ਵਿੱਚ ਦਵਾਈ ਦਿੱਤੀ ਗਈ ਤੇ ਮੁਫਤ ਦੇ ਵਿੱਚ ਲੋਕਾਂ ਦਾ ਜਿਹੜਾ ਕਿ ਇਲਾਜ ਕੀਤਾ ਗਿਆ ਤੇ ਬਿਜਲੀ ਮੁਫਤ ਦਾ ਐਲਾਨ ਕੀਤਾ ਗਿਆ ਸੀ ਤੇ ਅੱਜ ਲੋਕਾਂ ਨੂੰ ਬਿਜਲੀ ਮੁਫਤ ਜਿਹੜੀ ਕਿ ਮੁਹੱਈਆ ਕਰਵਾਈ ਗਈ, ਜਿਸ ਦੇ ਮੱਦੇਨਜ਼ਰ ਹੁਣ ਲੋਕਾਂ ਨੂੰ ਜਿਹੜੇ ਕਿ ਬਿਜਲੀ ਦੇ ਬਿੱਲ ਨਹੀਂ ਆਉਂਦੇ। ਕਿੱਥੇ ਲੋਕ 500, 1000, 1500 ਜਾਂ ਫਿਰ 3-3 ਹਜ਼ਾਰ ਤੱਕ ਵੀ ਲੋਕਾਂ ਨੂੰ ਬਿੱਲ ਆਉਂਦੇ ਸੀ, ਜਿਸ ਤੋਂ ਅੱਜ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਆ। ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਦੱਸਿਆ ਕਿ ਕਿਵੇਂ ਲੋਕ ਨੇ ਜਿਹੜੇ ਕਿ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਖੁਸ਼ ਨੇ, ਕਿਉਂਕਿ ਜੋ ਵਾਅਦੇ ਕੀਤੇ ਉਹ ਵਾਅਦੇ ਸਾਰੇ ਜਿਹੜੇ ਕਿ ਇੱਕ ਇੱਕ ਕਰਕੇ ਅਸੀਂ ਪੂਰੇ ਕੀਤੇ ਨੇ ਤੇ ਬਾਕੀ ਰਹਿੰਦੇ ਵਾਅਦਿਆਂ ਨੂੰ ਵੀ ਜਿਹੜਾ ਪੂਰਾ ਕੀਤਾ ਜਾਵੇਗਾ। ਪਰ ਇਸ ਦੇ ਨਾਲ ਹੀ ਵਿਰੋਧੀ ਧਿਰਾਂ ਨੂੰ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਨਿਸ਼ਾਨੇ ਤੇ ਲਿਆ ਕਿ ਆਖਿਰਕਾਰ ਕਿਵੇਂ ਵਿਰੋਧੀ ਧਿਰਾਂ ਜਾਂ ਫਿਰ ਵਿਰੋਧੀ ਪਾਰਟੀਆਂ ਨੇ ਜਿਹੜੀਆਂ ਉਹ ਲੋਕਾਂ ਨੂੰ ਮੂਰਖ ਬਣਾਉਂਦੀਆਂ ਰਹੀਆਂ ਤੇ ਕੋਈ ਵੀ ਕੰਮ ਜਿਹੜੇ ਕਿ ਨਹੀਂ ਕੀਤੇ ਗਏ। ਆਓ ਸੁਣਦੇ ਹਾਂ।
ਚੋਂ ਲੱਗਦੇ ਗਾਲਾਂ ਕੱਢਣ ਮੈਨੂੰ, ਜਿਉਂ ਲੱਗਦਾ ਪੰਜਾਬ ਦਾ ਆਹ ਕਰਤਾ, ਕੀ ਕਰਤਾ ਭਰਾਵਾ, ਨੁਕਸਾਨ ਕੀ ਕਰਤਾ ਪੰਜਾਬ ਦਾ? 55,000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਸ਼ਾਇਦ ਤੁਹਾਡੇ ਪਿੰਡਾਂ 'ਚ ਵੀ ਨੌਕਰੀਆਂ ਮਿਲੀਆਂ ਹੋਣਗੀਆਂ, ਕੋਈ ਪੈਸਾ ਲੱਗਿਆ ਹੋਵੇ ਦੱਸ ਦਿਓ ਹੱਥ ਖੜਾ ਕਰਕੇ, ਕੋਈ ਕਿਸੇ ਦੀ ਸਿਫਾਰਿਸ਼ ਚੱਲੀ ਹੋਵੇ ਤਾਂ ਦੱਸ ਦਿਓ ਹੱਥ ਖੜਾ ਕਰਕੇ। ਬਿਜਲੀ ਦਿਨੇ ਆਉਂਦੀ ਹੈ ਔਰ ਆਉਂਦੀ ਵੀ 10 ਘੰਟੇ 12 ਘੰਟੇ ਹੈ। ਘਰਾਂ ਵਾਲੀ ਬਿਜਲੀ ਫ੍ਰੀ ਹੈ, 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਕਿਸੇ ਦਾ 500 ਬਚ ਗਿਆ, ਕਿਸੇ ਦਾ 1000, ਕਿਸੇ ਦਾ 2000, ਕਿਸੇ ਦਾ 3500, ਕਿਸੇ ਦਾ 5000 ਬਚ ਗਿਆ। ਆਮ ਆਦਮੀ ਕਲੀਨਿਕ, ਸਾਰੀਆਂ ਦਵਾਈਆਂ ਮੁਫਤ ਮਿਲਦੀਆਂ ਨੇ, ਪਹਿਲਾਂ ਧੱਕੇ ਖਾਂਦੇ ਰਹਿੰਦੇ ਸੀ ਵੱਡੇ ਹਸਪਤਾਲਾਂ 'ਚ। ਹੋਰ ਦੇਖੋ, ਆ ਜਿਹੜੇ ਹੁਣ ਬੋਲੀ ਜਾਂਦੇ ਆ ਮੇਰੇ ਵਿਰੁੱਧ, ਉਹ ਕਿਹੜੇ ਆ? ਉਹ ਜਿਹੜੇ ਅੱਡ ਹੋਏ ਇਹਨਾਂ ਤੋਂ, ਉਹਨਾਂ ਦਾ ਨਾਂ ਨਹੀਂ ਰੱਖਿਆ ਉਹਨਾਂ ਨੇ ਹਜੇ ਨਾ। ਜਿਹੜੇ ਅੱਡ ਹੋਏ ਇਹਨਾਂ ਤੋਂ, ਅਕਾਲੀ ਦਲ ਤੋਂ, ਅਯਾਲੀ ਹੋਰੀ, ਉਹਦਾ ਨਾਂ ਨਹੀਂ ਹਜੇ ਰੱਖਿਆ ਇਹਨਾਂ ਨੇ, ਪਤਾ ਨਹੀਂ ਪੰਜ ਮੈਂਬਰੀ, ਪਤਾ ਨਹੀਂ ਕੀ ਕਹਿੰਦੇ ਨੇ, ਪਤਾ ਨਹੀਂ ਮੁੜ ਸੁਰਜੀਤ, ਪਤਾ ਨਹੀਂ ਕਿਹੜਾ, ਹਨਾ। ਦੱਸੋ, ਜਿਹੜਾ ਸੁੱਕੇ ਹੋਏ ਦਰਖਤ ਤੋਂ ਟਾਹਣੀ ਲੈ ਕੇ ਤੁਸੀਂ ਕਿੱਥੋਂ ਸੁਰਜੀਤ ਕਰ ਲਓਗੇ? ਅਕਾਲੀ ਦਲ ਨੂੰ ਟਾਹਣੀ ਲੈ ਕੇ ਕਹਿੰਦੇ ਇੱਥੇ ਇੱਥੇ ਹਜੇ ਤੇ ਹਰੇ ਪੱਤੇ ਆਉਣਗੇ। ਲੈ ਦੱਸ, ਕਿੱਕਰਾਂ ਬੀਜ ਕੇ ਦਾਖਾਂ ਦੀ ਉਮੀਦ ਕਰਦੇ ਆ। ਉਹਨਾਂ ਦੇ ਪ੍ਰਧਾਨ ਜੀ ਬੋਲੀ ਜਾਂਦੇ, ਜਥੇਦਾਰ ਸਾਹਿਬ ਰਹੇ ਆ ਸਾਡੇ ਉਹ, ਹੁਣ ਉਹ ਰਾਜਨੀਤੀ ਚ ਆ ਗਏ। ਉਹ ਬੋਲੀ ਜਾਂਦੇ ਸੀ ਪਰਸੋਂ ਚੌਥੇ, ਕਹਿੰਦੇ ਕੋਈ ਕੰਮ ਨਹੀਂ ਕੀਤਾ। ਜਥੇਦਾਰ ਸਾਹਿਬ ਨੂੰ ਮੈਂ ਯਾਦ ਕਰਾਉਣਾ ਚਾਹੁੰਦਾ, ਜਦੋਂ ਤਲਵੰਡੀ ਸਾਬੋ ਸੀਗੇ ਤੁਸੀਂ ਜਥੇਦਾਰ, ਤਾਂ ਇਹਨਾਂ ਨੇ ਮੈਨੂੰ ਕਿਹਾ, ਮੈਂ ਉਦੋਂ ਮੱਥਾ ਟੇਕਣ ਗਿਆ, ਕਹਿੰਦੇ ਜੀ ਮਾਨ ਸਾਹਿਬ ਇੱਕ ਕੰਮ ਕਰ ਦਿਓ, ਜਿਹੜੀਆਂ ਪਾਲਕੀ ਸਾਹਿਬ ਵਾਲੀਆਂ ਬੱਸਾਂ ਨੇ, ਜਿਹ 'ਚ ਗੁਰੂ ਸਾਹਿਬ ਦੀ ਆਪਾਂ ਸਵਾਰੀ ਲੈ ਕੇ ਜਾਂਦੇ ਆ, ਘਰੇ ਲੈ ਕੇ ਜਾਂਦੇ ਆ, ਅਖੰਡ ਪਾਠ ਸਾਹਿਬ ਕਰਾਉਣਾ ਹੋਵੇ ਜਾਂ ਕਿਤੇ ਲੈ ਕੇ ਜਾਂਦੇ ਆ, ਕਹਿੰਦੇ ਜੀ ਇਹਨਾਂ ਦਾ ਟੈਕਸ ਮਾਫ ਕਰ ਦਿਓ, ਇਹਨਾਂ ਤੇ ਟੈਕਸ ਲੱਗਦਾ ਹੈ। ਮੈਂ ਕਿਹਾ ਜੀ ਇਦੋਂ ਪਹਿਲਾਂ ਕੀਤਾ ਨਹੀਂ ਇਹਨਾਂ ਨੇ? ਕਹਿੰਦੇ ਨਾ ਜੀ। ਮੈਂ ਕਿਹਾ ਜੀ ਮੈਂ ਅਫਸਰ ਬੁਲਾਏ, ਮੈਂ ਕਿਹਾ ਵੀ ਇਹ ਟੈਕਸ ਕਿਉਂ ਲਾਉਂਦੇ ਹੋ ਤੁਸੀਂ ਗੁਰੂ ਸਾਹਿਬ ਦੀ ਸਵਾਰੀ ਜਿਹੜੀ ਬੱਸ ਜਾਂਦੀ ਹੈ? ਕਹਿੰਦੇ ਤਾਂ ਕਿ ਜੀ ਉਹਨੂੰ ਕਮਰਸ਼ੀਅਲ ਨਾ ਵਰਤ ਲੈਣ ਬਾਅਦ ਚ। ਉਹ ਮੈਂ ਕਿਹਾ ਗੱਲ ਸੁਣੋ, ਜਿੱਥੋਂ ਦੀ ਗੁਰੂ ਲੰਘ ਜਾਂਦੇ ਸਾਡੇ, ਅਸੀਂ ਤਾਂ ਉੱਥੇ ਜਲ ਛਿੜਕਦੇ ਹਾਂ। ਅਸੀਂ ਤਾਂ ਜਿਹੜੇ ਕਮਰੇ 'ਚ ਗੁਰੂ ਸਾਹਿਬ ਦਾ ਪ੍ਰਕਾਸ਼ ਹੋਵੇ, ਭਾਵੇਂ ਗੁਰੂ ਸਾਹਿਬ ਨੂੰ ਅਸੀਂ ਸੁਖਾਸਨ 'ਚ ਲੈ ਜਾਂਦੇ ਹਾਂ ਜਾਂ ਗੁਰਦੁਆਰਾ ਸਾਹਿਬ ਚਲੇ ਜਾਂਦੇ, ਪਰ ਅਸੀਂ ਤਾਂ ਉਸ ਕਮਰੇ ਨੂੰ ਕਈ ਮਹੀਨਿਆਂ ਤੱਕ ਧੂਫ ਦਿੰਦੇ ਰਹਿੰਦੇ ਹਾਂ, ਨਿਰਮਲ ਕਰਦੇ ਰਹਿੰਦੇ ਹਾਂ। ਓਏ ਉਹ ਬੱਸ 'ਚ ਕੌਣ ਬੈਠੂ? ਤੁਹਾਨੂੰ ਲੱਗਦਾ ਵੀ ਦੁਬਾਰੇ ਸੀਟਾਂ ਲਵਾ ਲੈਣਗੇ ਉਹ?
ਤੇ ਉਹ ਬੱਸ ਦੇ ਵਿੱਚ ਬਹਿ ਕੇ ਉਹ ਬੱਸ ਨੂੰ ਵਰਤਣ ਲੱਗ ਜਾਣਗੇ। ਮੈਂ ਕਿਹਾ ਨਾ, ਹੋ ਹੀ ਨਹੀਂ ਸਕਦਾ, ਮਾਫ ਕਰ ਦਿਓ ਸਾਰੇ। ਕਿੰਨੇ ਪੈਸੇ ਬਣੇ? ਸਾਰੇ ਧਰਮਾਂ ਦੇ ਮਾਫ ਕਰਤੇ ਜੀ। ਜੇ ਭਗਵਤ ਗੀਤਾ ਲੈ ਕੇ ਜਾਣੀ ਹੈ, ਕੁਰਾਨ ਸ਼ਰੀਫ ਲੈ ਕੇ ਜਾਣਾ, ਗੁਰੂ ਗ੍ਰੰਥ ਸਾਹਿਬ ਦੀ ਬੀੜ ਲੈ ਕੇ ਜਾਣੀ ਹੈ, ਸਾਰੀਆਂ ਜਿਹੜੀਆਂ ਪਾਲਕੀ ਵਾਲੀਆਂ ਪਵਿੱਤਰ ਗੱਡੀਆਂ, ਉਹਨਾਂ ਦੇ ਸਾਰੇ ਟੈਕਸ ਮਾਫ ਕੀਤੇ। 15 ਲੱਖ ਰੁਪਏ ਸਾਲ ਦਾ। ਕਿਹੜੀ ਗੱਲ ਹੈ ਜੀ? ਇਹ ਪੰਥ ਵਾਲਿਆਂ ਤੋਂ ਆ ਜਿਹੜੇ ਫਿਰਦੇ ਨੇ, ਇਹਨਾਂ ਨੂੰ ਪੁੱਛ ਲਿਓ ਕਿ ਤੁਸੀਂ ਮਾਫ ਕੀਤਾ ਸੀ? ਕਿੰਨੀ ਵਾਰੀ ਸਰਕਾਰ ਆਈ ਹੈ ਤੁਹਾਡੀ? ਮੈਂ ਇਹੋ ਜਿਹੀਆਂ ਗੱਲਾਂ ਦੱਸਦਾ ਨਹੀਂ ਵੀ ਚਲੋ ਯਾਰ ਪੁੰਨ ਦਾ ਕੰਮ ਹੈ, ਇਹਦਾ ਰੌਲਾ ਕਾਹਨੂੰ ਪਾਉਣਾ। ਪਰ ਹੁਣ ਜਦੋਂ ਐਂ ਬੋਲਣਗੇ ਫਿਰ ਮੈਂ ਦੱਸੂਗਾ। ਤਾਂ ਗਿਆਨੀ ਜੀ ਜਵਾਬ ਦੇ ਦੇਣ ਕੱਲ ਨੂੰ ਫਿਰ ਵੀ ਤੁਸੀਂ ਕਿਹਾ ਨਹੀਂ ਸੀ ਮੈਨੂੰ ਤਲਵੰਡੀ ਸਾਬੋ ਵੀ ਆਹ ਕਰ ਦਿਓ ਜੀ, ਇਹਨਾਂ ਨੇ ਤਾਂ ਕੀਤਾ ਨਹੀਂ, ਤੇ ਮੈਂ ਕਰਤਾ, ਤੇ ਹੁਣ ਤੁਸੀਂ ਕਹਿੰਦੇ ਹੋ ਕੰਮ ਨਹੀਂ ਕੀਤਾ ਕੋਈ। ਪਹਿਲੀ ਵਾਰ ਹੋ ਰਿਹਾ ਕਿ ਵਿਧਾਨ ਸਭਾ ਚੰਡੀਗੜ੍ਹ ਚੋਂ ਨਿਕਲ ਕੇ 24 ਨਵੰਬਰ ਨੂੰ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਪੁਰਬ ਮਨਾ ਰਿਹਾ। 24 ਨਵੰਬਰ ਨੂੰ ਵਿਧਾਨ ਸਭਾ ਆਨੰਦਪੁਰ ਸਾਹਿਬ ਚ ਲੱਗੂਗੀ। ਗੁਰੂ ਕੀ ਵਸਾਈ ਹੋਈ ਨਗਰੀ ਦੇ ਵਿੱਚ ਵਿਧਾਨ ਸਭਾ ਲੱਗੂਗੀ, ਉੱਥੇ ਫੈਸਲੇ ਲਵਾਂਗੇ ਵੱਡੇ। ਪਹਿਲੀ ਵਾਰ ਹੋਇਆ ਹਿਸਟਰੀ 'ਚ ਕਿ ਚੰਡੀਗੜ੍ਹੋਂ ਵਿਧਾਨ ਸਭਾ ਚੱਲ ਕੇ ਗੁਰੂ ਦੇ ਚਰਨਾਂ ਜਾ ਰਹੀ ਹੈ। ਕਹਿੰਦੇ ਇਹ ਵੀ ਡਰਾਮਾ ਹੈ। ਲੈ ਦੱਸੋ ਕੀ ਕਰੋਗੇ ਯਾਰ ਇਹਨਾਂ ਦਾ ਤੁਸੀਂ? ਕਿਸੇ ਗੱਲ ਤੇ ਤਾਂ ਖੜ ਜਾਓ ਨਾ। ਇਹ ਤਾਂ ਤੁਸੀਂ ਖੜਾਓਗੇ 11 ਤਰੀਕ ਨੂੰ, ਹੁਣ ਫੇਰ ਖੜ ਜਾਣਗੇ, ਫੇਰ ਖੜ ਜਾਣਗੇ, ਇਹਨਾਂ ਮੈਨੂੰ ਪਤਾ ਹੈ। ਫਿਰ ਚੁੱਪ ਹੋ ਜਾਣਗੇ, ਫਿਰ ਇਹਨਾਂ ਦਾ ਫੈਸਲਾ ਕਰ ਲੈਣਗੇ, ਛੱਡੋ ਪਰੇ ਯਾਰ, ਨਾ ਬਥੇਰਾ ਝੂਠ ਕਪਾਟ ਬੋਲਿਆ, ਬਥੇਰਾ ਕੂੜ ਕੁਫਰ ਤੋਲਿਆ, ਪਰ ਗੱਲ ਬਣਦੀ ਨਹੀਂ ਯਾਰ। ਲੋਕਾਂ ਨੂੰ ਸਮਝ ਆ ਗਈ, ਇਹਦਾ ਮਤਲਬ ਲੋਕਾਂ ਨੂੰ ਸਮਝ ਆ ਗਈ। ਤੁਸੀਂ ਸਮਝਦਾਰ ਲੋਕ ਹੋ ਜਿਹੜੇ ਇੱਥੇ ਆਏ ਹੋ। ਤੁਹਾਡਾ ਜਦੋਂ ਘਰੋਂ ਚੱਲੇ ਸੀ ਨਾ, ਪਹਿਲਾ ਕਦਮ ਪੱਟ ਲਿਆ ਸੀ, ਸਮਝ ਲਓ ਤੁਸੀਂ ਉਸੇ ਵੇਲੇ ਹੀ ਸਾਡਾ ਦਿਲ ਜਿੱਤ ਲਿਆ। ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਤੁਸੀਂ ਆਏ, ਅਸੀਂ ਫੁੱਲੇ ਨਾ ਸਮਾਏ। ਤੁਹਾਡਾ ਇੱਥੇ ਤਸ਼ਰੀਫ ਲਿਆਇਆਂ ਨੂੰ ਸਾਰਿਆਂ ਵੱਲੋਂ ਜੀ ਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਜੀ ਆਇਆਂ। ਸੋ ਇਹਨਾਂ ਦਾ ਜਿਹੜਾ ਇਹ ਹੱਥ ਚੱਕੀ ਹੋਈ ਹੈ, ਇਹ ਦਿੱਲੀ ਦੁੱਲੀ ਕਹੀਂ ਬੈਠੇ ਨੇ, ਗੱਪ ਮਾਰੀ ਬੈਠੇ ਉੱਥੇ ਕਿ ਬਸ ਜੀ ਆ ਰਹੇ ਹਾਂ ਆਪਾਂ ਬਸ। ਉਹ ਦਿੱਲੀ ਵਿਚਾਰਾ ਉਹ ਰਾਹੁਲ ਗਾਂਧੀ ਹੈਗਾ, ਉਹਨੂੰ ਵਿਚਾਰੇ ਨੂੰ ਕਿਤੇ ਵੀ ਲਈ ਫਿਰਦੇ ਰਹਿੰਦੇ ਨੇ। ਉਹ ਚਲੋ ਠੀਕ ਹੈ ਬੰਦਾ ਤਾਂ ਉਹ ਮੈਨੂੰ ਠੀਕ ਲੱਗਦਾ ਉਹ, ਪਰ ਉਹ ਮਤਲਬ ਪਾ ਕੇ ਦੋਨੇ ਜੇਬਾਂ 'ਚ ਹੱਥ ਐਂ ਜੇ ਤੁਰਿਆ ਫਿਰਦਾ ਰਹਿੰਦਾ, ਉਹ ਇੱਧਰ ਉੱਧਰ ਦੇਖਦਾ ਘੱਟ ਹੀ ਹੈ। ਤੇ ਉਹਨੂੰ ਇਹ ਛਾਤਰ ਨੇ, ਉਹਨੂੰ ਬਰਗਲਾ ਲੈਂਦੇ ਨੇ, ਆ ਦੇਖਿਓ ਸਹੀ ਜੀ ਹੁਣ ਕੀ ਹੁੰਦਾ, ਮੈਂ ਚੱਕ ਦਿਆਂਗੇ ਫੱਟੇ। ਉਹਨੂੰ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਰਿਜ਼ਲਟ ਆਉਂਦਾ, ਕਹਿੰਦਾ ਕਿੰਨਵੇਂ ਨੰਬਰ ਤੇ ਆਇਆ? ਕਹਿੰਦਾ ਚੌਥੇ ਨੰਬਰ ਤੇ ਆਇਆ ਜੀ, ਪਿਛਲੀ ਵਾਰ ਪੰਜਵੇਂ ਤੇ ਸੀ, ਆਪਾਂ ਉੱਪਰ ਨੂੰ ਚੱਲੇ ਹੋਏ ਆ, ਐਂ ਕਹਿੰਦੇ ਨੇ ਉਹਨੂੰ। ਉਹ ਕਹਿੰਦਾ ਅੱਛਾ ਤੋ ਆਗੇ ਸੇ ਸੁਧਾਰ ਹੋ ਰਹਾ ਹੈ? ਕਹਿੰਦਾ ਹਾਂ ਸੁਧਾਰ ਹੋ ਰਿਹਾ ਜੀ।
ਆਹ ਹਾਲਾਤ ਨੇ। ਉਹ ਇੱਕ ਬਾਜਵੇ ਦਾ ਭਾਈ ਫਤਿਹ ਜੰਗ, ਪੰਜਾਬ ਦੇ ਵਿੱਚ ਇੱਕ ਘਰ ਹੈ, ਸਿਰਫ ਇੱਕ ਘਰ ਹੈ ਜਿਹਦੀ ਉੱਪਰਲੀ ਮੰਜ਼ਿਲ ਤੇ ਝੰਡਾ ਹੋਰ ਪਾਰਟੀ ਦਾ, ਥੱਲੜੀ ਮੰਜ਼ਿਲ ਤੇ ਝੰਡਾ ਹੋਰ ਪਾਰਟੀ ਦਾ, ਵਿਚਾਲੇ ਪੌੜੀਆਂ ਨੇ, 20-22 ਪੌੜੀਆਂ ਨੇ ਕਹਿੰਦੇ। ਮੈਂ ਤਾਂ ਕਦੇ ਗਿਆ ਨਹੀਂ, ਰੱਬ ਲੈ ਕੇ ਵੀ ਨਾ ਜਾਵੇ ਇਹੋ ਜਿਹੇ ਘਰ 'ਚ। ਤਾਹਾਂ ਬੀਜੇਪੀ ਦਾ, ਥੱਲੇ ਕਾਂਗਰਸ ਦਾ। ਜੇ ਕਿਤੇ ਉਹ ਥੱਲੇ ਆਉਂਦਾ, ਇਧਰੋਂ ਇਹ ਤਾਹਾਂ ਜਾਂਦਾ, ਵਿਚਾਲੇ ਮਿਲ ਗਏ, ਫਿਰ ਕਿਹੜੀ ਪਾਰਟੀ ਚਾਹੁਣਗੇ ਬਈ? ਉਹ ਕਹੂਗਾ ਤਾਹਾਂ ਆ ਜਾ, ਉਹ ਕਹੂਗਾ ਥੱਲੇ ਆ ਜਾ। ਪੰਜਾਬੀ ਸੁਣ ਲਓ ਇਹਨਾਂ ਦੀ ਹੁਣ। ਉਹ ਕਹਿੰਦਾ ਆ ਜਿਹੜੇ ਕਹਿੰਦਾ ਆਮ ਆਦਮੀ ਪਾਰਟੀ ਦੇ ਧਮੱਕੜ ਨੇ, ਇਹ ਕਹਿੰਦਾ ਐਵੇਂ ਰੌਲਾ ਪਾਈ ਜਾਂਦੇ। ਭਮੱਕੜ ਨਹੀਂ ਕਹਿਣਾ ਹੁੰਦਾ ਭਾਈ ਉਹਨਾਂ ਨੂੰ, ਧਮੱਕੜ ਹੀ ਦੱਸਦੇ ਆ। ਅਸਲ 'ਚ ਹੈਗੇ ਸਹੀ ਨੇ ਉਹ। ਧਮੱਕੜ ਕੌਣ ਹੁੰਦਾ? ਜਿਹੜੇ ਧਮਕਾਂ ਪਾਉਂਦੇ ਨੇ। ਤੁਹਾਡੀ ਧਮਕ ਪੈਂਦੀ ਹੈ ਤਾਂ ਤੁਹਾਨੂੰ ਧਮੱਕੜ ਕਹਿਣ ਲੱਗੇ ਹੋਣੇ। ਦੱਸੋ ਜੀ, ਹੱਲੇ ਪਏ ਨੇ, ਕੰਧਾਂ 'ਚ ਵੱਜਦੇ ਫਿਰਦੇ ਨੇ, ਇੱਕ ਦੂਜੇ ਦੀ ਪਛਾਣ ਨਹੀਂ ਆ ਰਹੀ ਇਹਨਾਂ ਨੂੰ ਵੀ ਕੌਣ ਹੈ, ਕੀ ਕਿਹਾ। ਮੈਨੂੰ ਤਾਂ ਅੱਧਿਆਂ ਦਾ ਮੈਨੂੰ ਨਹੀਂ ਪਤਾ ਕਿਹੜੀ ਪਾਰਟੀ 'ਚ ਅੱਜ ਕੱਲ੍ਹ ਇਹ। ਬਸ ਕਹਿ ਕੇ ਬੋਲ ਪੈਂਦੇ ਨੇ, ਬੋਲ ਕੇ ਚਲੇ ਜਾਂਦੇ ਨੇ ਤੇ ਆਪਦਾ ਆਪਦਾ ਦਾਅ ਲਾਉਂਦੇ ਫਿਰਦੇ ਆ। आजकल वो एक समुंदर खंगाल रहे हैं, आजकल वो एक समुंदर खंगाल रहे हैं, सुना है कि मेरियां कमियां निकाल रहे हैं, जिनके अपने किरदार लीरो लीर हैं, वो दूसरों की पगड़ियां उछाल रहे हैं। ਆਪਦੇ ਪੀੜ੍ਹੀ 'ਚ ਸੋਟਾ ਮਾਰ ਕੇ ਦੇਖੋ ਤੁਹਾਡੇ ਕਿਰਦਾਰ ਕੀ ਨੇ। ਗੱਲ ਗੱਲ ਤੇ ਮੁੱਕਰ ਜਾਂਦੇ ਹੋ ਤੁਸੀਂ, ਗੱਲ ਗੱਲ ਤੇ ਤੁਸੀਂ ਲੱਤਾਂ ਖਿੱਚਣ ਵਾਲੇ ਹੋ। ਕਦੇ ਪੰਜਾਬ ਤੁਹਾਡੇ ਏਜੰਡੇ ਤੇ ਰਿਹਾ ਹੀ ਨਹੀਂ। ਆਪਣੇ ਧੀਆਂ, ਆਪਣੇ ਪੁੱਤ, ਆਪਣੇ ਭਤੀਜੇ, ਆਪਣੇ ਸਾਲੇ, ਆਪਣੇ ਜੀਜੇ, ਬਸ ਇੱਥੇ ਤੁਹਾਡਾ ਖਤਮ ਕੰਮ। ਆਮ ਲੋਕ ਜਿੱਧਰ ਮਰਜ਼ੀ ਜਾਣ, ਕਿਸਮਤ ਤੇ ਛੱਡ ਤੇ। ਸੋ ਤੁਸੀਂ ਪਿੰਡਾਂ ਜਾਣਾ, ਤੁਸੀਂ ਲੋਕਾਂ ਨਾਲ ਆਈ ਕੰਟੈਕਟ ਕਰਨਾ। ਇੱਕ ਗੱਲ ਦੀ ਮੈਂ ਗਰੰਟੀ ਲੈਣਾ ਤੁਹਾਡੇ ਪਰਿਵਾਰ ਦਾ ਮੁਖੀਆ ਹੋਣ ਦੇ ਨਾਤੇ, ਪੰਜਾਬ ਦੇ ਚੁਣੇ ਹੋਏ ਮੁੱਖ ਮੰਤਰੀ ਹੋਣ ਦੇ ਨਾਤੇ, ਕਿ ਜਦੋਂ ਤੁਸੀਂ ਪਿੰਡ 'ਚ ਕਿਸੇ ਕੋਲ ਜਾਓਗੇ, ਕੰਮਾਂ ਦੀ ਲਿਸਟ ਲੈ ਜਿਓ, ਤੁਹਾਨੂੰ ਅੱਖ ਨੀਵੀਂ ਨਹੀਂ ਕਰਨੀ ਪਊਗੀ ਵੀ ਆਹ ਕੰਮ ਦੇਖ ਲਓ ਕਰ ਕਾ ਪਏ ਨੇ ਕਰ ਕੰਮ ਕੀਤੇ ਤੇ ਪੁੱਛ ਲੈ ਕਿਸੇ ਨੂੰ ਪੈਸਾ ਲੱਗਿਆ ਹੋਵੇ ਜਾਂ ਹੋਰ। ਇਹਨਾਂ ਨੇ ਕਦੇ ਕੀਤੇ ਹੀ ਨਹੀਂ ਤੇ ਨਾ ਹੀ ਆਪਣੇ ਕੀਤੇ ਹੋਏ ਦੇਖੇ ਐ। ਕਹਿ ਹੀ ਨਹੀਂ ਸਕਦੇ, ਇਹ ਕਹਿ ਹੀ ਨਹੀਂ ਸਕਦੇ ਵੀ ਆਹ ਕੰਮ ਵਧੀਆ ਕਰਤਾ। SSF ਬਣਾਈ, ਸੜਕ ਸੁਰੱਖਿਆ ਫੋਰਸ। ਤੁਸੀਂ ਦੇਖੇ ਹੋਣੇ ਸੜਕਾਂ ਤੇ ਖੜੇ ਪੁਲਿਸ ਵਾਲੇ, ਨਵੀਂ ਵਰਦੀ ਆ ਉਹਨਾਂ ਦੇ। 48% ਮੌਤਾਂ ਘਟ ਗਈਆਂ ਸੜਕਾਂ ਤੇ। ਇਹ ਗੱਲ ਮੈਂ ਨਹੀਂ ਕਹੀ, ਗਡਕਰੀ ਨੇ ਕਹੀ ਹੈ ਰਾਜ ਸਭਾ ਦੇ ਵਿੱਚ ਸਵਾਲ ਦਾ ਜਵਾਬ ਦਿੰਦੇ ਹੋਏ। ਕਹਿੰਦਾ ਪੰਜਾਬ ਤੋਂ ਸਿੱਖ ਲਓ, ਪੰਜਾਬ ਵਾਲਿਆਂ ਨੇ ਸੜਕਾਂ ਤੇ ਮੌਤਾਂ ਘਟਾਤੀਆਂ। ਇਹ ਤਾਂ ਗਰੰਟੀ ਨਹੀਂ ਦਿੱਤੀ ਸੀ ਅਸੀਂ। 10 ਲੱਖ ਰੁਪਏ ਦਾ ਸਿਹਤ ਬੀਮਾ ਆਉਣ ਵਾਲੇ ਦਿਨਾਂ ਦੇ ਰਜਿਸਟ੍ਰੇਸ਼ਨ ਚੱਲ ਰਹੀ ਹੈ, ਆਉਣ ਵਾਲੇ ਦਿਨਾਂ 'ਚ 10 ਲੱਖ ਰੁਪਇਆ ਤੁਹਾਡੇ, ਰੱਬ ਨਾ ਕਰੇ ਕੋਈ ਬਿਮਾਰ ਹੋ ਜੇ, ਸਿੱਧਾ ਜਾਓ, ਆਧਾਰ ਕਾਰਡ ਦਿਖਾਓ, ਹਸਪਤਾਲ 'ਚੋਂ ਇਲਾਜ ਕਰਾਓ, ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਸਰਕਾਰ ਕਰੂਗੀ। 10 ਲੱਖ ਰੁਪਏ ਦਾ। ਹਰ ਇੱਕ ਚੀਜ਼ ਬਾਰੇ ਅਸੀਂ ਬਜਟ ਬਣਾ ਕੇ ਚੱਲਦੇ ਹਾਂ। ਇੰਨਾ ਕਰਜ਼ਾ ਛੱਡ ਕੇ ਗਏ ਸੀ, ਫੇਰ ਵੀ ਅਸੀਂ ਕਦੇ ਨੈਗੇਟਿਵਿਟੀ ਨਹੀਂ ਆਉਣ ਦਿੱਤੀ। ਇਹ ਤਾਂ ਹਰ ਵਕਤ ਕਹੀ ਜਾਂਦੇ ਸੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਹੁਣ ਜਦੋਂ ਇਹਨਾਂ ਨੂੰ ਐ ਸੀ ਖਜ਼ਾਨਾ ਖਾਲੀ ਹੈ, ਇਹਨਾਂ ਤੋਂ ਚੱਲਣਾ ਨਹੀਂ, ਅਸੀਂ ਚਲਾ ਲਿਆ। ਹੁਣ ਕਹੀ ਜਾਂਦੇ ਨੇ ਕਰਜ਼ਾ ਕਿਉਂ ਲੈਂਦੇ ਆ ਤੇ ਫਲਾਨਾ ਕਿਉਂ ਕਰਦੇ ਆ, ਐ ਕਿਵੇਂ ਕਰੀ ਜਾਂਦੇ। ਇਹਨਾਂ ਨੂੰ ਐ ਸੀ ਤਨਖਾਹਾਂ ਨਹੀਂ ਦਿੱਤੀਆਂ ਜਾਣੀਆਂ। ਅਸੀਂ ਵੀ ਭਾਈ ਕੰਮ ਜਾਣਦੇ ਆ, ਸਿੱਖ ਗਏ ਹੁਣ ਤਾਂ, ਨਾਲੇ ਤਜਰਬਾ ਤਾਂ ਫਿਰ ਵਿੱਚ ਰਹਿ ਕੇ ਹੀ ਹੁੰਦਾ ਨਾ। ਅਸੀਂ ਵੀ ਕੰਮ ਸਿੱਖ ਗਏ ਹੁਣ ਕਿ ਪੰਜਾਬ ਨੂੰ ਕਿਵੇਂ ਚਲਾਉਣਾ, ਅਫਸਰਾਂ ਨਾਲ ਕਿਵੇਂ ਗੱਲ ਕਰਨੀ ਹੈ, ਅਫਸਰਾਂ ਨੂੰ ਕਿਹੜੇ ਹੁਕਮ ਦੇਣੇ ਨੇ, ਸਭ ਸਿੱਖ ਗਏ। ਹੁਣ ਇਹੀ ਦੁੱਖ ਇਹਨਾਂ ਨੂੰ ਵੀ ਤਾਂ ਸਿੱਖ ਗਏ। ਸਾਈਕਲ ਹੈ, ਸਾਈਕਲ ਸਿੱਧੇ ਹੀ ਥੋੜੀ ਕਾਠੀ ਤੇ ਚੜ ਜਾਂਦਾ ਕੋਈ। ਪਹਿਲਾਂ ਬੱਚਾ ਕੈਂਚੀ ਸਿੱਖਦਾ ਅੱਧੀ, ਫਿਰ ਹੌਲੀ ਹੌਲੀ ਪੂਰੀ ਕੈਂਚੀ ਤੇ ਆ ਜਾਂਦਾ ਉਹ, ਹੌਲੀ ਹੌਲੀ ਡੰਡੇ ਤੇ ਆ ਜਾਂਦਾ, ਫਿਰ ਕਾਠੀ ਤੇ ਆ ਜਾਂਦਾ, ਪੈਰ ਜਿਹੇ ਆਉਣ ਲੱਗ ਜਾਂਦੇ ਆ, ਪੰਜਾ ਜਿਹਾ ਐ ਆਉਣ ਲੱਗ ਜਾਂਦਾ ਉੱਤੋਂ ਦੀ ਪੈਡਲ ਦੇ। ਹੁਣ ਅਸੀਂ ਕਾਠੀ ਤੇ ਬਹਿ ਗਏ, ਪੈਰ ਵੀ ਪੂਰੇ ਆਉਣ ਲੱਗ ਗਏ, ਸਾਈਕਲ ਭਜਾਉਣ ਵੀ ਲੱਗ ਗਏ, ਇਕੱਲਾ ਭਜਾਉਣ ਨਹੀਂ ਲੱਗੇ, ਕੋਈ ਸਵਾਰੀ ਪਿਛਲੇ ਕੈਰੀਅਰ ਤੇ ਬਿਠਾ ਕੇ ਨਾਭੇ ਵੀ ਛੱਡ ਕੇ ਆਉਣ ਲੱਗ ਗਏ। ਕੈਰੀਅਰ ਫੇਰ ਖਾਲੀ ਆ, ਹੁਣ ਹੋਰ ਬਿਠਾਵਾਂਗੇ ਇੱਕ ਅੱਧਾ। ਆਹ ਨਿਕਲੀ ਹੈ ਭੜਾਸ। ਇਹਨੂੰ ਮੈਂ ਕਿਹਾ ਤਾਂ ਨਹੀਂ ਸੀ, ਇਹ ਕਰਾਉਣ ਨੂੰ ਫਿਰਦਾ ਕਿਸੇ ਨੂੰ ਅੰਦਰ ਇਹ।
ਕੋਈ ਨਹੀਂ, ਕੋਈ ਨਹੀਂ, ਦੇਖਦੇ ਜਾਓ, ਦੇਖਦੇ ਜਾਓ ਤੁਸੀਂ। ਮੈਂ ਤੁਹਾਨੂੰ ਪਹਿਲਾਂ ਕਹਿਤਾ ਵੀ ਜਿਨ੍ਹਾਂ ਨੇ ਪੰਜਾਬ ਦਾ 1 ਰੁਪਈਏ ਦਾ ਵੀ ਨੁਕਸਾਨ ਕੀਤਾ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ 'ਚ ਡੋਬਿਆ, ਜਿਨ੍ਹਾਂ ਨੇ ਪੰਜਾਬ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਸਾਡੀਆਂ ਭੈਣਾਂ ਦੇ, ਸਾਡੀਆਂ ਧੀਆਂ ਦੇ, ਜਿਨ੍ਹਾਂ ਨੇ ਘਰਾਂ ਦੇ ਵਿੱਚ ਚਿੱਟੇ ਰੰਗ ਦੇ ਸੱਥਰ ਵਿਛਾਏ ਐ, ਉਹਨਾਂ ਤੇ ਕੋਈ ਹਮਦਰਦੀ ਨਹੀਂ, ਕੋਈ ਤਰਸ ਨਹੀਂ। ਬਾਕੀ ਕੰਮ ਕੋਰਟਾਂ ਕਰਨਗੀਆਂ, ਅਸੀਂ ਇਧਰੋਂ ਪੇਸ਼ ਕਰ ਦਾਂਗੇ, ਆ ਲਓ ਜੀ ਸਾਂਭੋ ਸਮਾਨ ਇਹਨਾਂ ਦਾ। ਇਹ ਚੋਰ ਇੰਨਾ ਵੀ ਤੇਜ਼ ਨਹੀਂ ਹੁੰਦਾ, ਕੋਈ ਨਾ ਕੋਈ ਨਿਸ਼ਾਨੀ ਛੱਡ ਜਾਂਦਾ ਹੁੰਦਾ। ਨਿਸ਼ਾਨੀਆਂ ਲੱਭੀ ਜਾਂਦੇ ਆ, ਲੱਭ ਗਈਆਂ ਕਈ। ਕੋਈ ਧਮਕੀ ਨਾ ਸਮਝੇ ਇਹਨੂੰ, ਕਾਨੂੰਨ ਆਪਦੀ ਕਾਰਵਾਈ ਕਰੂਗਾ। ਸੋ ਹੁਣ ਜਦੋਂ ਮੇਰੇ ਵਿਰੁੱਧ ਇਹਨਾਂ ਨੂੰ ਕੁਝ ਲੱਭਦਾ ਹੀ ਨਹੀਂ, ਕਿਸੇ ਵਿਰੁੱਧ ਨਹੀਂ ਲੱਭਦਾ ਕੁਝ, ਫਿਰ ਉਹ ਜਿਵੇਂ ਰੌਲਾ ਪਾਉਣ ਤੇ ਆ ਜਾਂਦੇ, ਜਿਵੇਂ ਕੋਈ ਮਾੜਾ ਭਲਵਾਨ ਹੁੰਦਾ, ਉਹਨੂੰ ਪਤਾ ਹੁੰਦਾ ਮੈਂ ਹਾਰ ਰਿਹਾ ਹੁਣ, ਉਹ ਫਿਰ ਦੂਜੇ ਭਲਵਾਨ ਦੇ ਕੰਨ ਤੇ ਦੰਦੀ ਵੱਢ ਲੈਂਦਾ, ਕਦੇ ਕਦੇ ਘਰੂਟ ਮਾਰ ਦਿੰਦਾ। ਇਹ ਉਹ ਕੰਨਾਂ ਤੇ ਦੰਦੀਆਂ ਵੱਢਣ, ਘਰੂਟ ਮਾਰਨ ਤੇ ਆਏ ਹੋਏ ਨੇ ਹੁਣ। ਇਹ ਕੋਈ ਚਾਰਾ ਨਹੀਂ ਚੱਲ ਰਿਹਾ। ਬਸ 11 ਤਰੀਕ ਨੂੰ, ਉਦੋਂ ਪਹਿਲਾਂ ਤੱਕ ਪ੍ਰਚਾਰ ਪੱਖੋਂ ਅਸੀਂ ਕੋਈ ਕਮੀ ਨਹੀਂ, ਮਿਹਨਤ ਪੱਖੋਂ ਕੋਈ ਕਮੀ ਨਹੀਂ ਛੱਡਣੀ। ਕਹਿੰਦੇ ਕਈ ਵਾਰੀ ਵੀ ਮੁੱਖ ਮੰਤਰੀ ਸਾਹਿਬ ਦੋ ਕੁ ਗੇੜੇ ਲਾ ਦਿਓ ਬਸ। ਮੈਂ ਕਿਹਾ ਦੋ ਕਿਉਂ ਲਾ ਦਈਏ, ਅਸੀਂ ਤਾਂ ਘਰ ਘਰ ਜਾਵਾਂਗੇ।